ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਸੀਗੇ ਟੋਚਨ ਪਾਉਣ, ਇੱਕ ਪਾਸੇ ਫਾਰਮ ਟਰੈਕ ਪੰਤਾਲੀ ਜੀ, ਇੱਕ ਪਾਸੇ ਛੱਤੀ ਦੀ ਜੀ। ਲੱਗ ਜੀ ਅੱਜ ਪਤਾ ਜ਼ੋਰ ਦਾ ਜੀ। ਇੱਧਰ ਕਹਿੰਦਾ ਟਰਬੋ ਜੀਐਸ ਵਾਲਿਆਂ ਨੇ ਲਾਈ ਹੋਈ ਹੈ ਜੀ। ਲੱਗ ਜੂਗਾ ਜੀ ਅੱਜ ਪਤਾ ਜ਼ੋਰ ਦਾ ਜੀ, ਖੁੰਡਾਂ ਦਾ ਜੀ। ਖਿੱਚਣੇ ਹੋ ਜੇ ਪਤਾ ਕੋਈ ਹੁੰਦਾ ਜੀ। ਲੋ ਜੀ, ਕਹਿੰਦੇ ਟੋਚਨ ਮੁਕਾਬਲਾ ਹੋਣ ਲੱਗਾ ਸ਼ੁਰੂ ਜੀ। ਦੇਖਿਓ ਜੀ। ਲੋ ਜੀ, ਕਰਤਾ ਟੋਚਨ ਸ਼ੁਰੂ ਜੀ। ਆਓ ਹੋ, ਛੱਤੀ ਤੀਕ ਲੈ ਗਿਆ ਫਾਰਮ ਟਰੈਕ ਪੰਤਾਲੀ। ਲਿਫਟ ਵੀ ਲਾ ਲਈ ਕਹਿੰਦੇ ਪੂਰੀ। ਲੈ ਗਿਆ ਜੀ ਕਹਿੰਦੇ ਛੱਤੀ ਦੀ। ਉਹ ਗੁੱਲਾ ਨਿਕਲ ਗਿਆ, ਗੁੱਲਾ ਨਿਕਲ ਗਿਆ ਜੀ। ਉਹ ਗੁੱਲਾ ਨਿਕਲ ਗਿਆ, ਉਹ ਗੁੱਲਾ ਨਿਕਲ ਗਿਆ, ਗੁੱਲਾ। ਉਹ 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 ਬਾਈ ਖੜ ਜਾ। ਬਾਈ ਦੇਖ ਰਹੇ ਨੇ ਕਿਹੜੇ ਗਏ ਤੇ ਜ਼ਿਆਦਾ ਜ਼ੋਰ ਮਾਰਦਾ ਜੀ। ਇਸ ਮੋਬਾਈਲ ਨੇ ਹੀ ਇਹਨੂੰ ਪੱਟ ਦਿੱਤਾ। ਆਹ ਕੀ ਹੋ ਗਿਆ ਜੀ? ਲੈ ਗਿਆ ਜੀ। ਕਹਿੰਦੇ ਇੱਕ ਰਾਉਂਡ ਹੋਰ ਕਰਾਉਣਾ ਜੀ। ਲਿਫਟ ਲਾਤੀ ਕਹਿੰਦੇ। ਆ ਪਹਿਲੇ ਆ ਦੂਏ ਲੋਚ ਜੀ, ਉਹ ਪਹਿਲੇ ਲੋਚ ਜੀ। ਬੰਦਾ ਆ ਗਿਆ ਥੱਲੇ ਹੀ।
ਛੱਡਤੀ, ਛੱਡਤੀ।